ਗੁਆਂਢੀ ਨੇ ਕਰਤਾ ਨੌਜਵਾਨ ਦਾ ਕਤਲ, ਪਹਿਲਾਂ ਕੀਤੀ ਲੜਾਈ, ਫਿਰ ਚੱਕਿਆ ਪਿਸਤੌਲ, ਮੱਥੇ 'ਚ ਮਾਰੀ ਗੋਲੀ ਤੇ ਹੋਇਆ ਫਰਾਰ। ਦੋ ਨੌਜਵਾਨ ਸੈਲੂਨ ਦਾ ਕੰਮ ਕਰਦੇ ਸੀ ਤੇ ਆਪਣੀ ਰੋਜ਼ੀ ਰੋਟੀ ਕਮਾ ਰਹੇ ਸੀ, ਲੇਕਿਨ ਉਹਨਾਂ ਨੂੰ ਨਹੀਂ ਪਤਾ ਸੀ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਦਿਨ ਅਜਿਹਾ ਡਰਾਉਣਾ ਆਵੇਗਾ ਕਿ ਉਹਨਾਂ ਦੀ ਜ਼ਿੰਦਗੀ ਤਬਾਹ ਹੋ ਜਾਏਗੀ। ਦਰਅਸਲ ਹੋਇਆ ਇਸ ਤਰ੍ਹਾਂ ਹੈ ਕਿ ਸੈਲੂਨ ਦੇ ਅੰਦਰ ਦੋਵੇਂ ਭਰਾਵਾਂ ਦੀ ਕਿਸੇ ਹੋਰ ਵਿਅਕਤੀ ਦੇ ਨਾਲ ਤਕਰਾਰਬਾਜ਼ੀ ਹੋਈ ਤੇ ਲੜਾਈ ਤੋਂ ਬਾਅਦ ਉਹ ਵਿਅਕਤੀ, ਜੋ ਕਿ ਉਹਨਾਂ ਦੇ ਗੁਆਂਢ ਦੇ ਵਿੱਚ ਹੀ ਰਹਿੰਦਾ ਸੀ, ਪਿਸਤੌਲ ਲੈ ਆਇਆ ਤੇ ਗੋਲੀ ਸੈਲੂਨ ਵਾਲੇ ਇੱਕ ਨੌਜਵਾਨ ਦੇ ਮੱਥੇ ਵਿੱਚ ਮਾਰੀ। ਇਸ ਤੋਂ ਬਾਅਦ ਨੌਜਵਾਨ ਨੂੰ ਖੂਨ ਦੇ ਨਾਲ ਲਥਪਥ ਹਾਲਤ ਦੇ ਵਿੱਚ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਮਾਮਲੇ ਦੀ ਸੂਚਨਾ ਪੁਲਿਸ ਨੂੰ ਵੀ ਦਿੱਤੀ ਗਈ, ਜਿੱਥੇ ਕਿ ਪੁਲਿਸ ਤੁਰੰਤ ਘਟਨਾ ਵਾਲੀ ਥਾਂ ਤੇ ਪਹੁੰਚੀ ਤੇ ਤੇ ਨਾਲ ਹੀ ਫੋਰੈਂਸਿਕ ਟੀਮ ਵੱਲੋਂ ਵੀ ਜਾਂਚ ਸ਼ੁਰੂ ਕਰ ਦਿੱਤੀ ਗਈ। ਮਾਮਲਾ ਦਰਅਸਲ ਲੁਧਿਆਣਾ ਦਾ ਹੈ ਤੇ ਰਾਮਨਗਰ ਇਲਾਕੇ ਦੇ ਵਿੱਚ ਇਹ ਘਟਨਾ ਵਾਪਰੀ ਹੈ ਤੇ ਇੱਕ ਹਿਮਾਂਸ਼ੂ ਨਾਂ ਦਾ ਨੌਜਵਾਨ ਇਸ ਘਟਨਾ ਦੇ ਵਿੱਚ ਆਪਣੀ ਜਾਨ ਗਵਾ ਬੈਠਾ ਹੈ ਤੇ ਆਰੋਪੀ ਇਸ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਹੋਇਆ ਦੱਸਿਆ ਜਾ ਰਿਹਾ ਹੈ।
ਇਹ ਕੰਟਰੋਲ ਰੂਮ ਤੋਂ ਪਤਾ ਲੱਗਿਆ ਸੀ ਵੀ ਗੋਲੀ ਚੱਲੀ ਹੈ। ਜਿੱਥੇ ਆ ਕੇ ਮੌਕੇ ਦੇਖਿਆ, ਇੱਕ ਬੰਦੇ ਤੇ ਗੋਲੀ ਲੱਗੀ ਜਿਹਦਾ ਨਾਮ ਹਿਮਾਂਸ਼ੂ ਹੈ।
ਜੀ।
ਉਹਨੂੰ ਇਲਾਜ ਲਈ ਹਸਪਤਾਲ ਲੈ ਕੇ ਗਏ ਨੇ।
ਜੀ।
ਅਜੇ ਤੱਕ ਇੰਨੀ ਗੱਲ ਦਾ ਪਤਾ ਲੱਗਿਆ। ਜਿਹਨੇ ਕਿਸੇ ਨੇ ਗੋਲੀ ਚਲਾਈ ਆ, ਉਹਦੇ ਬਾਰੇ ਅਜੇ ਪੜੋਸੀ ਹੈਗੇ ਉਹਦੇ, ਉਹ ਮੌਕੇ ਤੇ ਅਜੇ ਨਹੀਂ ਹੈਗਾ ਤੇ ਬਿਆਨ ਲਿਖ ਕੇ ਫਿਰ ਪਤਾ ਲੱਗੂਗਾ ਅਸਲ ਗੱਲ ਕੀ ਹੈਗੀ ਹੈ।
ਸਰ, ਕਾਰਨ ਕੀ ਹੈ? ਕੋਈ ਰੰਜਿਸ਼, ਵਜ੍ਹਾ ਰੰਜਿਸ਼ ਦੱਸੀ ਗਈ ਹੋਵੇ?
ਅਜੇ ਤੱਕ ਤੇ ਮਿਲ ਨਹੀਂ ਸਕਿਆ ਭਰਾ ਨੂੰ, ਉਹੀ ਦੱਸੇਗਾ ਨਾ, ਉਹਦਾ ਭਰਾ ਨਾਲ ਕੰਮ ਕਰਦਾ। ਮਰਨ ਵਾਲਾ ਜਿਹੜਾ ਹੈਗਾ ਜ਼ਖਮੀ ਹੈਗਾ, ਉਹਦੇ ਨਾਲ ਉਹਦਾ ਭਰਾ ਆ ਕੰਮ ਕਰਦੇ ਆ ਹੇਅਰ ਕਟਿੰਗ ਦਾ।
ਸਰ, ਜਿਹੜਾ ਜ਼ਖਮੀ ਤੁਸੀਂ ਕਹਿ ਰਹੇ ਹੋ, ਉਹਦੀ ਕੰਡੀਸ਼ਨ?
ਉਹ ਜਾ ਕੇ ਪਤਾ ਲੱਗੇਗਾ ਜੀ।
ਓਕੇ।
ਅਸੀਂ ਤਾਂ ਇਹ ਮੌਕੇ ਦਾ ਅਜੇ ਟਰੇਸ ਕਰ ਰਹੇ ਹਾਂ, ਅਸੀਂ ਇਹਦੇ ਲੱਗੇ ਹੋਏ ਹਾਂ।
ਸਰ,
ਸੁਣਨ ਜਾ ਰਿਹਾ ਡੈਡ ਵੀ ਹੈ ਜਾਂ ਕੋਈ ਸੀਨ ਹੈ, ਕੁਝ ਕਨਫਰਮੇਸ਼ਨ?
ਨਹੀਂ, ਸਾਨੂੰ ਨਹੀਂ ਪਤਾ, ਜਾ ਕੇ ਪਤਾ ਲੱਗੇਗਾ।
ਤੇ ਗੋਲੀ ਲੱਗੀ ਕਿੱਥੇ ਸਰ?
ਜੋ ਪਤਾ ਲੱਗਾ ਸਿਰ 'ਚ ਲੱਗੀ ਆ।
ਸਿਰ 'ਚ ਲੱਗੀ।
ਹੂੰ।
ਸਰ, ਇਹ ਇੱਕ ਦੱਸਿਆ ਜਾ ਰਿਹਾ ਹੈ ਜਿਹਨੇ ਗੋਲੀ ਚਲਾਈ ਹੈ ਉਹ ਉਹ ਕੋਈ ਅ, ਨਗਰ ਨਿਗਮ ਦਾ ਕਰਮਚਾਰੀ ਹੈ?
ਸਾਹਿਬ ਅਜੇ ਵੈਰੀਫਾਈ ਕਰ ਰਹੇ ਹਾਂ ਅਸੀਂ।
ਓਕੇ।
ਪਤਾ ਲੱਗਣ ਤੇ ਇੱਥੇ ਆਏ ਸੀ ਮੌਕੇ ਤੇ, ਤੁਹਾਡੇ ਸਾਹਮਣੇ ਸਾਰਾ ਵੀ ਖੂਨ ਡੁੱਲਿਆ ਹੈ ਤੇ ਉਹਨੂੰ ਲੈ ਕੇ ਆਏ।
ਠੀਕ ਠੀਕ।
ਦੱਸ ਦਈਏ ਕਿ ਮ੍ਰਿਤਕ ਮਹਿਜ਼ ਉੱਨੀ ਸਾਲ ਦਾ ਨੌਜਵਾਨ ਸੀ ਤੇ ਮੂਲ ਰੂਪ ਦੇ ਵਿੱਚ ਉਹ ਯੂਪੀ ਦੇ ਆਜਮਗੜ੍ਹ ਜ਼ਿਲ੍ਹੇ ਨਾਲ ਸੰਬੰਧ ਰੱਖਦਾ ਸੀ ਤੇ ਇੱਕ ਨਿੱਜੀ ਕੰਪਨੀ ਦੇ ਵਿੱਚ ਕੰਮ ਕਰਦਾ ਸੀ ਤੇ ਕੰਮ ਤੋਂ ਫ੍ਰੀ ਹੋ ਕੇ ਆਪਣੇ ਭਾਈ ਦੇ ਨਾਲ ਹੇਅਰ ਡਰੈਸਰ ਦੀ ਦੁਕਾਨ ਤੇ ਹੱਥ ਵਟਾਉਂਦਾ ਸੀ। jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।